ਕੰਨਾਂ ਤੱਕ ਸਰਕਾਰ ਦੇ ਪਹੁੰਚਾਉਣੀ ਹੈਗੀ। ਪੰਜਾਬ ਸਰਕਾਰ ਮੁਰਦਾਬਾਦ! ਪੇਂਡੂ ਤੇ ਮਜ਼ਦੂਰਾਂ ਨੂੰ ਘੱਟੋ ਘੱਟ 700 ਰੁਪਇਆ ਦਿਹਾੜੀ ਮਾਫ਼ ਕਰਾਂਗੇ। ਮਜ਼ਦੂਰਾਂ ਨੂੰ ਪੰਜ ਪੰਜ ਮਰਲੇ ਵਾਲੇ ਮਰਨੇ ਦੇ ਪਲਾਟ ਲਾਗੂ ਕਰੋ। ਸਰਕਾਰੀ ਸਹਾਇਤਾ ਦਾ ਵਿਸ਼ਵਾਸ ਰਹਿਣ ਦਿਓ। ਪੰਜਾਬ ਦੀ ਆਮ ਸਰਕਾਰ ਮੁਰਦਾਬਾਦ! ਪੰਜਾਬ ਦੇ ਵਿੱਚ ਬਣਿਆ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੋਰਚਾ ਜਿੰਦਾਬਾਦ! ਸਰਕਾਰਾਂ ਤੋਂ ਨਾ।
ਮੈਂ ਜੋਰਾ ਸਿੰਘ ਨਸਰਾਲੀ, ਸੂਬਾ ਪ੍ਰਧਾਨ, ਪੰਜਾਬ ਖੇਤ ਮਜ਼ਦੂਰ ਯੂਨੀਅਨ। ਅੱਜ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚੇ ਦੇ ਵੱਲੋਂ ਸਾਰੇ ਪੰਜਾਬ ਦੇ ਵਿੱਚ ਜਿਹੜੇ ਜ਼ਿਲ੍ਹਾ ਪੱਧਰ ਦੇ MLA ਆ ਜਾਂ ਉਸ ਜ਼ਿਲ੍ਹੇ ਦੇ ਵਿੱਚ ਕੋਈ ਮੰਤਰੀ ਹੈ, ਉਹਨਾਂ ਨੂੰ ਸਾਡੇ ਮਜ਼ਦੂਰਾਂ ਦੇ ਸੰਬੰਧੀ ਜਿਹੜੀਆਂ ਮੰਗਾਂ ਮਸਲੇ ਨੇ, ਉਹਨਾਂ ਬਾਰੇ ਅਸੀਂ ਜਿਹੜੇ ਮੰਗ ਪੱਤਰ ਆ ਉਹ ਦੇ ਰਹੇ ਹਾਂ, ਕਿਉਂਕਿ ਪਹਿਲੀ ਤਰੀਕ ਤੋਂ ਲੈ ਕੇ 12-13 ਤਰੀਕ ਤੱਕ ਬਜਟ ਦੇ ਇਜਲਾਸ ਆ ਜਿਹੜਾ ਉਹ ਹੋ ਰਿਹਾ ਤੇ 5 ਤਰੀਕ ਨੂੰ ਜਿਹੜਾ ਬਜਟ ਹੈ ਉਹ ਕਰਨਾ ਹੈਗਾ ਚੀਮਾ ਸਾਹਿਬ ਨੇ। ਅਸੀਂ ਅੱਠੇ ਜਥੇਬੰਦੀਆਂ ਵੱਲੋਂ ਇਹ ਕਹਿਣ ਲੱਗੇ ਹੈਗੇ ਆ ਵੀ ਜੋ ਬਜਟ ਰੱਖਿਆ ਜਾਣਾ ਹੈਗਾ, ਵਿਸ਼ੇਸ਼ ਕਰਕੇ ਸਾਡੇ ਇਹ ਧਰਨੇ, ਰੈਲੀਆਂ, ਮੁਜ਼ਾਹਰੇ, ਮੰਗ ਪੱਤਰ ਇਸ ਗੱਲ ਨਾਲ ਸੰਬੰਧਿਤ ਨੇ ਕਿ ਬਜਟ ਦੇ ਵਿੱਚ ਖੇਤ ਮਜ਼ਦੂਰਾਂ ਵਾਸਤੇ, ਪੇਂਡੂ ਮਜ਼ਦੂਰਾਂ ਵਾਸਤੇ ਜਿਹੜੀ ਰਾਸ਼ੀ ਹੈਗੀ ਆ ਉਹ ਰੱਖੀ ਜਾਵੇ। ਜਿਸ ਤਰ੍ਹਾਂ ਦੇ ਨਾਲ ਜਿਹੜੀ ਨਵੀਂ ਖੇਤੀ ਨੀਤੀ ਹੈ ਉਹਦੇ ਵਾਸਤੇ ਬਜਟ ਰੱਖੇ ਜਾਣ, ਖਾਲੇ ਕੱਢੇ ਜਾਣ, ਨਹਿਰਾਂ ਕੱਢੀਆਂ ਜਾਣ, ਸਾਰਾ ਮੰਨ ਲਓ ਉਹ ਪ੍ਰਬੰਧ ਕੀਤਾ ਜਾਵੇ। ਮਨਰੇਗਾ ਵਾਸਤੇ ਬਜਟ ਆ ਜਿਹੜਾ ਉਹ ਰੱਖਿਆ ਜਾਵੇ। ਜਿਹੜੇ ਆਟਾ ਦਾਲ ਸਕੀਮ ਦੇ ਕਾਰਡ ਕੱਟੇ ਗਏ, ਜਿਹਨੂੰ ਕਹਿੰਦਾ ਸੀ ਬਹਾਲ ਕਰਤਾ, ਉਹ ਜਿਉਂ ਦੇ ਤਿਉਂ ਹਜੇ ਰੇੜਕਾ ਚੱਲ ਰਿਹਾ ਹੈਗਾ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਇਹ ਪੰਜਾਬ ਦੇ ਮਜ਼ਦੂਰਾਂ ਦੀ ਮੰਗ ਆ ਜਿਹੜੀ ਉਹ ਕਹਿ ਰਹੇ ਹਾਂ ਵੀ ਜੋ ਬਜਟ ਦੇ ਵਿੱਚ ਮਜ਼ਦੂਰਾਂ ਵਾਸਤੇ ਰਾਸ਼ੀ ਉਹ ਰੱਖੀ ਜਾਵੇ।